ਅੱਜ ਜੋ ਸ਼੍ਰੀ ਨਾਰਾਇਣ ਚੈਰੀਟੇਬਲ ਟਰਸਟ ਬਠਿੰਡਾ, ਉਹਨਾਂ ਨੇ ਸ਼੍ਰੀ ਰਾਮ ਕਥਾ ਬਠਿੰਡਾ ਵਿੱਚ ਹੋਣੀ ਹੈ। ਦਰਸ਼ਨ ਗਰਗ ਜੀ, ਜੋ MD ਨੇ VRC group ਦੇ, ਇਹਨਾਂ ਨੇ ਇਹ ਸਾਰੀ ਰੂਪਰੇਖਾ ਰਚੀ, ਸਾਨੂੰ ਸਾਰਿਆਂ ਨੂੰ ਨਾਲ ਜੋੜਿਆ ਔਰ ਸਾਰੇ ਸ਼ਹਿਰ ਨੂੰ ਬੇਨਤੀ ਕਰਕੇ ਆਉਣ ਵਾਲੀ 17 ਤਰੀਕ ਤੋਂ ਲੈ ਕੇ 25 ਤਰੀਕ ਤੱਕ ਰੋਜ਼ 3 ਵਜੇ ਤੋਂ ਸ਼ਾਮ ਨੂੰ 7 ਵਜੇ ਤੱਕ ਲਾਅ ਡਰਾਮਾ ਸਕੂਲ, ਹਨੂਮਾਨ ਚੌਕ, ਉੱਥੇ ਇਹ ਕਥਾ ਦਾ ਵਾਲਮੀਕੀਆ ਜੋ ਰਾਮ ਕਥਾ ਹੈ, ਉਹਦਾ ਸ਼ੁਰੂ ਹੋਣਾ ਹੈ। ਇਸ ਕਥਾ ਦੇ ਵਿੱਚ ਮਹਾਮੰਡਲੇਸ਼ਵਰ ਸ਼੍ਰੀ ਪਾਖਰ ਜੀ ਮਹਾਰਾਜ ਉਹ ਵੀ ਪਹੁੰਚ ਰਹੇ ਹੈ ਤੇ ਉਹਨਾਂ ਦੇ ਨਾਲ ਨਾਲ ਪਾਖਰ ਜੀ ਮਹਾਰਾਜ ਉਹ ਨੇ ਜੋ ਯੱਗ ਸਮਰਾਟ ਦੇ ਨਾਂ ਤੇ ਹਿੰਦੁਸਤਾਨ 'ਚ ਜਾਣੇ ਜਾਂਦੇ। ਜਿੰਨੇ ਯੱਗ ਉਹਨਾਂ ਨੇ ਹਿੰਦੁਸਤਾਨ 'ਚ ਕਰਵਾਏ ਹੈ ਤੇ ਧਰਤੀ ਨੂੰ ਪਾਵਨ ਕਰਨ ਵਾਸਤੇ, ਵਾਤਾਵਰਨ ਨੂੰ ਪਾਵਨ ਕਰਨ ਵਾਸਤੇ ਕੀਤਾ ਹੈ, ਉਹ ਇੱਥੇ ਸਪੈਸ਼ਲ ਪਹੁੰਚ ਰਹੇ ਹੈ। ਉਹਨਾਂ ਦੇ ਨਾਲ ਬਹੁਤ ਹੀ ਆਦਰਨੀय ਡਾਕਟਰ ਸ਼੍ਰੀ ਰਾਘਵ ਆਚਾਰਿਆ ਜੀ, ਜੋ ਅਯੋਧਿਆ ਸ਼੍ਰੀ ਰਾਮ ਲੱਲਾ ਮੰਦਿਰ, ਰਾਮ ਜੀ ਦਾ ਮੰਦਿਰ ਹੈ, ਉਹਦੇ ਪੀਠਾਸੀਨ ਹਨ। ਉਥੋਂ ਦੀ ਸਾਰੀ ਜੋ ਕਾਰਵਾਈ ਹੈ, ਜੋ ਵੀ ਉੱਥੋਂ ਦੇਖਦੇ ਹੈ, ਉਸ ਮੰਦਿਰ ਦੇ ਜੋ ਵੀ ਨਿਰਮਾਤਾ ਜਾਂ ਉਹਨਾਂ ਦੇ ਸਹਿਯੋਗ ਨਾਲ ਉਹ ਮੰਦਿਰ ਦੀ ਉਤਪਤੀ ਜਾਂ ਮੰਦਿਰ ਦਾ ਨਿਰਮਾਣ ਹੋਇਆ, ਉਹ ਇੱਥੇ ਪਹੁੰਚ ਰਹੇ ਨੇ। ਉਹ ਵੀ ਲੋਕਾਂ ਨੂੰ ਆਪਦੇ ਸ਼ਬਦਾਂ ਨਾਲ ਇਹ ਸ਼੍ਰੀ ਰਾਮ ਕਥਾ ਤੇ ਨਿਹਾਲ ਕਰਨਗੇ। ਔਰ ਮੈਂ ਉਹਨਾਂ ਬਾਰੇ ਦੱਸਣਾ ਚਾਹੁੰਦਾ ਡਾਕਟਰ ਰਾਘਵ ਆਚਾਰਿਆ ਜੀ ਬਾਰੇ ਕਿ ਉਹ ਇੰਨੇ ਵਿਦਵਾਨ ਨੇ, ਸੰਸਕ੍ਰਿਤ ਦੇ ਵਾਰਾਣਸੀ ਤੋਂ ਸਾਲ 2000 ਦੇ ਵਿੱਚ ਜਦੋਂ ਉਹਨਾਂ ਨੇ ਉੱਥੇ ਵਿੱਦਿਆ ਪ੍ਰਾਪਤ ਕੀਤੀ ਤਾਂ ਗੋਲਡ ਮੈਡਲਿਸਟ ਸੀ, ਉਹਨਾਂ ਨੂੰ ਗੋਲਡ ਮੈਡਲ ਦਿੱਤਾ। ਉਦੋਂ ਬਾਅਦ ਚ ਉਹਨਾਂ ਨੇ ਵੇਦਾਂ ਤੇ PhD ਕੀਤੀ। ਤਾਂ ਕਹਿਣ ਦਾ ਮਕਸਦ ਕੀ ਹੈ ਵੀ ਉਹ ਵੇਦ ਪੁਰਾਣਾਂ ਦੇ ਗਿਆਤਾ ਨੇ। ਸਾਡੀ ਇਸ ਰਾਮ ਕਥਾ ਦੇ ਵਿੱਚ ਉਹਨਾਂ ਨੇ ਪਹੁੰਚਣ ਵਾਸਤੇ ਸਾਡੀ ਬੇਨਤੀ ਤੇ ਸਾਨੂੰ ਸਮਾਂ ਦਿੱਤਾ ਔਰ ਮੇਰੀ ਸਮੁੱਚੀ ਸੁਣਨ ਵਾਲਿਆਂ ਨੂੰ ਆਪ ਜੀ ਦੇ ਮਾਧਿਅਮ ਰਾਹੀਂ ਬੇਨਤੀ ਹੈ ਕਿ 17 ਦਸੰਬਰ ਸ਼ਾਮ ਨੂੰ 3 ਵਜੇ ਤੋਂ ਇਹ ਕਥਾ ਇੱਥੇ ਲਾਅ ਡਰਾਮਾ ਸਕੂਲ ਦੇ ਵਿੱਚ ਚੱਲਿਆ ਕਰੂਗੀ। ਸਾਰੇ ਹਾਜ਼ਰੀਨ ਤੇ ਤੁਹਾਡੇ ਮਾਧਿਅਮ ਰਾਹੀਂ ਜਿੰਨੇ ਵੀ ਸੁਣਦੇ ਆ, ਉਹ ਇਸ ਕਥਾ ਵਿੱਚ ਜ਼ਰੂਰ ਪਹੁੰਚਣ। ਇਹਦੇ ਨਾਲ ਨਾਲ 16 ਤਰੀਕ ਨੂੰ ਬੰਗਲੇ ਵਾਲੀ ਧਰਮਸ਼ਾਲਾ, ਜਿੱਥੇ ਸ਼੍ਰੀ ਹਨੂਮਾਨ ਜੀ ਦਾ ਮੰਦਿਰ ਹੈ, ਉੱਥੇ 2 ਵਜੇ ਤੋਂ ਸ਼ੋਭਾ ਯਾਤਰਾ ਦਾ ਵੀ ਪ੍ਰਾਵਧਾਨ ਕੀਤਾ ਗਿਆ ਹੈ। ਉਹ ਸ਼ੋਭਾ ਯਾਤਰਾ ਬੰਗਲੇ ਵਾਲੀ ਧਰਮਸ਼ਾਲਾ ਸ਼੍ਰੀ ਹਨੂਮਾਨ ਮੰਦਿਰ ਤੋਂ ਚੱਲ ਕੇ ਹਨੂਮਾਨ ਜੀ ਦੇ ਚਰਨਾਂ ਦੇ ਵਿੱਚ ਲਾਅ ਡਰਾਮਾ ਸਕੂਲ ਦੇ ਵਿੱਚ ਆ ਕੇ ਸਮਾਪਤ ਹੋਊਗੀ। ਜਿੰਨੇ ਵੀ ਸੁਣਨ ਵਾਲੇ ਜਾਂ ਜਿੰਨੇ ਵੀ ਉਸ ਯਾਤਰਾ ਦੇ ਵਿੱਚ ਕੋਈ ਵੀ ਸ਼ਾਮਲ ਹੋਣਾ ਚਾਹੁੰਦਾ ਹੈ ਤਾਂ ਕੋਈ ਵੀ ਉਹਨਾਂ ਨੂੰ ਨਿੱਘਾ ਸੱਦਾ ਹੈ, ਉਹ ਜਦੋਂ ਮਰਜ਼ੀ ਇਹ ਯਾਤਰਾ ਸ਼ਾਮਲ ਹੋਣ ਵਾਸਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੈ। ਇਹ ਦਫ਼ਤਰ ਕੱਪੜਾ ਮਾਰਕੀਟ ਦੇ ਜਮਾ ਸਾਹਮਣੇ ਮਾਲ ਰੋਡ ਤੇ ਬਣਿਆ ਹੈ। ਇਹ 24 ਘੰਟੇ ਦਫ਼ਤਰ ਖੁੱਲਾ ਰਹੇਗਾ। ਇੱਥੇ ਆ ਕੇ ਵੀ ਉਹ ਇਸ ਗੱਲ ਤੇ ਕੋਈ ਵੀ ਆਪਦੀ ਜਾਣਕਾਰੀ ਜਾਂ ਕੋਈ ਵੀ ਆਪਦਾ ਪੈਦਲ ਦਾ ਚੱਲਣ ਦਾ ਸਹਿਯੋਗ ਜਾਂ ਯਾਤਰਾ 'ਚ ਚੱਲਣ ਦਾ ਸਹਿਯੋਗ ਜਾਂ ਯਾਤਰਾ ਤੋਂ ਇਲਾਵਾ ਕਥਾ ਹੋਣੀ ਹੈ, ਉਹਦੇ ਵਿੱਚ ਕਿਸੇ ਵੀ ਸੰਸਥਾ ਨੇ ਆਪਦਾ ਸਾਥੀਆਂ ਦਾ ਹੀ ਸਹਿਯੋਗ ਪਾਉਣਾ ਹੈ, ਤਾਂ ਉਹਨਾਂ ਨੂੰ ਅਸੀਂ ਸਾਦਰ ਆਮੰਤਰਿਤ ਕਰਦੇ ਹਾਂ। ਇਹਦੇ ਨਾਲ ਨਾਲ ਉਸ 7 ਵਜੇ ਤੋਂ ਬਾਅਦ ਜਦੋਂ ਰੋਜ਼ ਕਥਾ ਤੋਂ ਬਾਅਦ ਸਾਰਿਆਂ ਨੇ ਰਲ ਕੇ ਇਸ ਗੱਲ ਦੀ ਵੀ ਕੀਤਾ ਕਿ ਪ੍ਰੀਤੀ ਭੋਜ ਲੰਗਰ ਦਾ ਵੀ ਪ੍ਰਬੰਧ ਕੀਤਾ ਹੈ ਵੀ ਜਿਹੜੀ ਦੁਨੀਆ ਜਾਂ ਜਿਹੜੀ ਸੰਗਤ ਜਾਂ ਜਿਹੜੇ ਸ਼ਰਧਾਲੂ ਦੂਰੋਂ ਨੇੜਿਓਂ ਚੱਲ ਕੇ ਆਉਣਗੇ, ਉਹਨਾਂ ਨੇ ਜਦੋਂ ਉੱਥੇ ਪਹੁੰਚਣਾ ਹੈ ਤਾਂ ਉਹਨਾਂ ਨੂੰ ਉਸ ਪੰਡਾਲ ਦੇ ਵਿੱਚ ਨਾਲ ਨਾਲ ਲੰਗਰ ਦੀ ਵੀ ਸੇਵਾ ਅਸੀਂ ਕਰਾਂਗੇ। ਤਾਂ ਇਹ ਸਾਡੀ ਸਾਰੀ ਜਾਣਕਾਰੀ ਹੈ। ਇਹਦੇ ਨਾਲ ਮੈਂ ਧੰਨਵਾਦੀ ਹਾਂ ਜਿੱਥੇ ਦਰਸ਼ਨ ਗਰਗ ਜੀ ਦਾ, ਸਾਡੇ ਮੌਕੇ ਦੇ ਐਮਐਲਏ ਸਾਹਿਬ ਜਗਰੂਪ ਸਿੰਘ ਗਿੱਲ ਜੀ ਦਾ ਤੇ ਸਾਡੇ ਜ਼ਿਲ੍ਹਾ ਪ੍ਰਧਾਨ ਬੀਜੇਪੀ ਦੇ ਨੇ ਸਰੂਪ ਚੰਦ ਸਿੰਗਲਾ ਜੀ, ਮੇਰੇ ਭਰਾ ਨੇ, ਇਹਨਾਂ ਦਾ ਤੇ ਬਾਕੀ ਸਾਰੇ ਜਿੰਨੇ ਹਾਜ਼ਰੀਨ ਨਾਲ ਸਾਰੇ ਸਹਿਯੋਗੀ ਜੋ ਇਸ ਕਥਾ ਨੂੰ ਕਰਵਾਉਣ ਵਾਸਤੇ ਬੈਠੇ ਆ ਤੇ ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤਾ ਵਾ, ਉਹ ਸਾਰਿਆਂ ਦੇ ਅਸੀਂ ਧੰਨਵਾਦੀ ਹਾਂ। ਮੇਰੀ ਆਪ ਜੀ ਰਾਹੀਂ ਬੇਨਤੀ ਹੈ ਸਮੁੱਚੇ ਸੰਗਤ ਨੂੰ ਕਿ ਧਰਮ ਕਰਮ ਧਰਤੀ ਤੇ ਬਹੁਤ ਜ਼ਰੂਰੀ ਹੈ ਔਰ ਜਿਹੜੇ ਵਿਦਵਾਨ, ਜਿਹੜੇ ਸੰਤ ਇੱਥੇ ਕਥਾ ਕਰਨ ਆ ਰਹੇ ਹੈ, ਉਹਨਾਂ ਦੀ ਕਥਾ, ਉਹਨਾਂ ਦੇ ਵਚਨ ਤੇ ਉਹਨਾਂ ਦੇ ਸਾਰੇ ਪ੍ਰਵਚਨਾਂ ਨੂੰ ਸੁਣਨ ਵਾਸਤੇ ਤੁਸੀਂ ਰੋਜ਼ ਵਾਰ ਜ਼ਰੂਰ ਰੋਜ਼ ਪਹੁੰਚੋ। ਅਸੀਂ ਤਕਰੀਬਨ ਤਕਰੀਬਨ ਪ੍ਰਭੂ ਦੇ ਆਸ਼ੀਰਵਾਦ ਨਾਲ ਸਾਰੇ ਪੁਖਤਾ ਪ੍ਰਬੰਧ ਕੀਤੇ ਹੋਏ ਹੈ। ਤੁਹਾਡੇ ਸਹਿਯੋਗ ਦੀ ਲੋੜ ਹੈ, ਤੁਹਾਡੇ ਚਰਨਾਂ ਰਾਹੀਂ ਤੁਹਾਡੀ ਆਮਦ ਦੀ ਲੋੜ ਹੈ। ਇਸ ਕਥਾ ਦੇ ਵਿੱਚ ਪਹੁੰਚ ਕੇ ਤੁਸੀਂ ਪ੍ਰਭੂ ਰਾਮ ਜੀ ਦਾ ਗੁਣਗਾਨ ਵੀ ਸੁਣੋ ਤੇ ਹਨੂਮਾਨ ਜੀ ਦੇ ਚਰਨਾਂ 'ਚ ਆਪਦਾ ਆਸ਼ੀਰਵਾਦ ਵੀ ਪ੍ਰਾਪਤ ਕਰੋ। ਇਹੀ ਸਾਡੀ ਬੇਨਤੀ ਹੈ। ਇੰਨਾ ਕਹਿੰਦਾ ਹੋਇਆ ਮੈਂ ਵਿਰਾਮ ਲੈਣਾ। ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ।
ਜਿਹੜੇ ਬਾਹਰੋਂ ਆਉਣਗੇ, ਉਹਨਾਂ ਦੇ ਰਹਿਣ ਦਾ ਕੋਈ ਪ੍ਰਬੰਧ?
ਜਿਹੜੇ ਬਾਹਰੋਂ ਆਉਣਗੇ, ਉਹਨਾਂ ਦੇ ਰਹਿਣ ਵਾਸਤੇ ਵੀ ਅਸੀਂ ਬਹੁਤ ਜਗ੍ਹਾ ਤੇ ਜੋ ਧਰਮਸ਼ਾਲਾ ਨੇ ਜਾਂ ਕਮਰੇ ਵੀ ਬੁੱਕ ਕਰਾਏ ਹੈ। ਸਾਡੇ ਕੋਲ ਇਸ ਤਰੀਕੇ ਦੀਆਂ ਥਾਵਾਂ ਵੀ ਹੈ, ਅਸੀਂ ਬਿਸਤਰਿਆਂ ਦੇ ਵੀ ਪ੍ਰਬੰਧ ਕੀਤੇ ਹੈ। ਪਰ ਜਿਹੜਾ ਧਰਮ ਹੁੰਦਾ ਨਾ, ਉਹ ਇੱਕ ਜਨੂਨ ਹੁੰਦਾ ਹੈ। ਜਦੋਂ ਲੋਕ ਧਰਮ ਦੇ ਨਾਲ ਆਉਂਦੇ ਹੈ ਤਾਂ ਜਿਹੜਾ ਪੰਡਾਲ ਲੱਗੂਗਾ, ਜੇ ਸੰਗਤ ਬਹੁਤ ਜ਼ਿਆਦਾ ਆ ਵੀ ਗਈ ਤਾਂ ਅਸੀਂ ਉਹ ਪੰਡਾਲ ਜਿਹੜਾ ਵਾਟਰਪ੍ਰੂਫ ਟੈਂਟ ਲੱਗੇ ਆ ਜਾਂ ਹੋਰ ਲੱਗੇ ਆ, ਉੱਥੇ ਹੀਟਰਾਂ ਰਾਹੀਂ, ਗੱਦਿਆਂ ਰਾਹੀਂ, ਰਜਾਈਆਂ ਰਾਹੀਂ ਅਸੀਂ ਉਹ ਪ੍ਰਬੰਧਨ ਵੀ ਉਹਨਾਂ ਦਾ ਕੋਸ਼ਿਸ਼ ਕਰਾਂਗੇ। ਪ੍ਰਭੂ ਸਾਨੂੰ ਬਲ ਦੇਣ ਤੇ ਅਸੀਂ ਉਹ ਪ੍ਰਬੰਧ ਵੀ ਸਾਰਾ ਕਰਕੇ ਦੇਵਾਂਗੇ।
ਪਾਸ ਹੈ ਜਾਂ ਕੋਈ?
ਕੋਈ ਪਾਸ ਨਹੀਂ, ਸਭ ਓਪਨ ਹੈ, ਗੇਟ ਸਭ ਦੇ ਖੁੱਲੇ ਰਹਿਣਗੇ। ਜਿਹੜਾ ਜਦੋਂ ਪਹਿਲਾਂ ਆਊਗਾ ਪਹਿਲਾਂ ਬੈਠੇ, ਜਿਹੜਾ ਮਗਰੋਂ ਆਊਗਾ ਮਗਰੋਂ ਬੈਠੇ। ਸਾਰੀ ਕਥਾ ਦੇ ਵਿੱਚ ਸਭ ਰਾਮਚੰਦਰ ਜੀ ਦੇ ਪ੍ਰਭੂ ਦੇ ਚਰਨਾਂ 'ਚ ਸਾਰੇ ਇੱਕੋ ਹੀ ਹੈ।
ਰਾਜਨ, ਕਿੰਨਾ ਕੁ ਸ਼ਰਧਾਲੂਆਂ ਦਾ ਇੰਤਜ਼ਾਮ ਕੀਤਾ ਹੋਇਆ ਤੁਸੀਂ ਇਕੱਠ ਦਾ ਕਿੰਨਾ ਕੁ?
ਦੇਖੋ, ਸਾਡੇ ਉਸ ਪੰਡਾਲ 'ਚ ਤਕਰੀਬਨ 20,000 ਦੇ ਕਰੀਬ ਭੈਣ ਭਰਾ ਬੈਠ ਸਕਦੇ ਆ। ਅਸੀਂ ਉੱਥੇ ਸਾਰਾ ਪੂਰਾ ਪੂਰਾ ਪ੍ਰਬੰਧ ਕਰ ਰਹੇ ਹਾਂ।
ਪਾਰਕਿੰਗ ਵਗੈਰਾ?
ਪਾਰਕਿੰਗ ਵਗੈਰਾ ਦਾ ਤਾਂ ਸਾਡੀ ਸਭ ਨੂੰ ਬੇਨਤੀ ਹੈ ਵੀ ਜਿੰਨਾ ਸਾਡੇ ਤੋਂ ਹੋ ਸਕਿਆ ਅਸੀਂ ਆਸੇ-ਪਾਸੇ ਨਾਲ ਵੀਰਦਲ ਹਸਪਤਾਲ 'ਚ, ਕੱਪੜਾ ਮਾਰਕੀਟ 'ਚ ਜਾਂ ਹੋਰ ਕੋਸ਼ਿਸ਼ ਕਰਾਂਗੇ। ਪਰ ਜਿਹੜੀ ਇਹ ਸ਼ਹਿਰ ਦੇ ਵਿਚਾਲੇ ਹੈ, ਤਾਂ ਜਿਹੜੀ ਆਮ ਸੰਗਤ ਆਸੇ-ਪਾਸੇ ਰਹਿੰਦੀ ਹੈ, ਉਹਨਾਂ ਨੂੰ ਸਾਡੀ ਬੇਨਤੀ ਹੈ ਵੀ ਉਹ ਜੇ ਆਪਦੇ ਸਾਧਨਾਂ ਰਾਹੀਂ, ਆਪਦੇ ਤਰੀਕੇ ਨਾਲ ਹੀ ਮੁਕੱਰਰ ਕਰਕੇ ਆ ਜਾਣਗੇ ਤਾਂ ਬਹੁਤ ਬਿਹਤਰ ਹੈ। ਅਸੀਂ ਈ ਰਿਕਸ਼ਾ ਚਲਾਉਣ ਦੀ ਵੀ ਕੋਸ਼ਿਸ਼ ਕੀਤੀ ਹੈ, ਅਸੀਂ ਉਹਨਾਂ ਨਾਲ ਵੀ ਸੰਪਰਕ ਕੀਤਾ ਹੈ।
ਭਾਵਨਾ ਕਿੰਨੇ ਕੁ ਲੋਕਾਂ ਦੀ, ਜਿਵੇਂ ਤੁਸੀਂ 20,000 ਦੱਸਿਆ ਪੰਜਾਬ ਦੇ ਵਿੱਚ ਹਨ।
ਦੇਖੋ, ਇਹ ਪ੍ਰਭੂ ਦਾ ਗੁਣਗਾਨ ਹੈ, ਪ੍ਰਭੂ ਦੇ ਗੁਣਗਾਨ ਦੇ ਵਿੱਚ ਕੋਈ ਲਿਮਟ ਨਹੀਂ ਹੁੰਦੀ। ਹੋ ਸਕਦਾ ਲੋਕਾਂ ਦਾ ਅਥਾਹ ਇਕੱਠ ਆ ਜੇ ਤੇ ਲੋਕ ਆਪਦੇ ਤਰੀਕੇ ਨਾਲ ਬੈਠ ਕੇ ਸੁਣ ਲੈਣ। ਇਹ ਲੋਕਾਂ ਦੀ ਭਾਵਨਾ ਤੇ ਲੋਕਾਂ ਦੀ ਸ਼ਕਤੀ ਤੇ ਪ੍ਰਭੂ ਦੇ ਗੁਣਗਾਨ ਤੇ ਹੀ ਹੈ।
ਲੰਗਰ ਵਗੈਰਾ ਪ੍ਰਬੰਧ?
ਲੰਗਰ ਦੇ ਪ੍ਰਬੰਧ ਕੀਤੇ ਗਏ ਆ।
ਐਮਐਲਏ ਸਾਹਿਬ, ਕਿਵੇਂ ਦੇ
ਸਰ, ਜਿਸ ਤਰ੍ਹਾਂ
ਪ੍ਰਸ਼ਾਸਨ ਵੱਲੋਂ
ਬੋਲ ਬੋਲ ਕੋਈ ਨਹੀਂ, ਕੋਈ ਨਹੀਂ।
ਬੋਲ।
ਪ੍ਰਸ਼ਾਸਨ ਵੱਲੋਂ ਅਸੀਂ ਜੋ ਜ਼ਰੂਰੀ ਮਨਜ਼ੂਰੀਆਂ ਲੈਣੀਆਂ ਨੇ, ਲੈ ਚੁੱਕੇ ਹੈਗੇ। ਪ੍ਰਸ਼ਾਸਨ ਨੇ ਸਾਨੂੰ ਵੱਧ ਚੜ੍ਹ ਕੇ ਸਹਿਯੋਗ ਦਿੱਤਾ ਹੈ। ਕਾਰਪੋਰੇਸ਼ਨ ਵੱਲੋਂ, ਡੀਸੀ ਸਾਹਿਬ ਵੱਲੋਂ, ਐਸਐਸਪੀ ਸਾਹਿਬ ਵੱਲੋਂ ਸਾਨੂੰ ਫੁੱਲ ਕੋਆਪਰੇਸ਼ਨ ਦਿੱਤੀ। ਆਪਣੇ ਯਾਤਾਯਾਤ ਦੇ ਪ੍ਰਬੰਧ ਵਾਸਤੇ ਟ੍ਰੈਫਿਕ ਪੁਲਿਸ ਨੇ ਵੀ ਸਾਨੂੰ ਕੋਆਪਰੇਟ ਕਰਨ ਵਾਸਤੇ, ਸਹਿਯੋਗ ਦੇਣ ਵਾਸਤੇ ਵਾਅਦਾ ਕੀਤਾ ਹੈ। ਉਮੀਦ ਰੱਖਦੇ ਹਾਂ ਵੀ ਉਹ ਸਾਡਾ ਕੋਈ ਉਹਦੇ ਠੀਕ ਹੈ।
ਸਰ, ਮਾਈਕ ਕਿੱਧਰ ਆਇਆ ਸੀ, ਵੱਡੀ ਕਥਾ ਕਰਵਾ ਰਹੇ ਹੋ, ਪਹਿਲੀ ਵਾਰ ਹੋਈ ਕਥਾ?
ਪਹਿਲੀ ਵਾਰ ਸਾਹਿਬ।
ਇਸ ਸਮਾਗਮ ਨੂੰ ਵਿਚਾਰ ਕਿੱਦਾਂ ਪੈਦਾ ਹੋਇਆ ਕਿ ਐਡੀ ਵੱਡੀ ਕਥਾ ਨੂੰ ਅਸੀਂ ਆਰਗੇਨਾਈਜ਼ ਕਰੀਏ ਸ਼ਹਿਰ ਦੇ ਵਿੱਚ?
ਇਹ ਪ੍ਰਭੂ ਨੇ ਆਪੇ ਹੀ ਸਾਨੂੰ ਮੌਕਾ ਦੇ ਦਿੱਤਾ, ਪ੍ਰਭੂ ਨੇ ਆਪੇ ਮੌਕਾ ਦਿੱਤਾ ਸਾਨੂੰ ਉਹਨਾਂ ਦੀ ਸੇਵਾ ਕਰਨ ਦਾ ਤੇ ਉਹਨਾਂ ਦੇ ਚਰਨਾਂ ਸ਼ੀਸ਼ ਨਿਵਾਉਣ ਦਾ।
ਇਹ ਤਾਂ ਆਪਣੇ ਆਪ ਹੀ ਕੁਦਰਤੀ ਸਾਰਾ ਹੋ ਗਿਆ।
ਸਾਜਨ ਜੀ, ਗੇਟ ਕਿੰਨੇ ਹੋਣਗੇ, ਕਿੰਨੇ ਗੇਟਾਂ ਤੋਂ ਐਂਟਰੀ ਹੋ?
ਤਕਰੀਬਨ ਜਿੰਨੇ ਵੀ ਸਕੂਲ ਦੇ ਗੇਟ ਹੈ, ਸਿਕਿਉਰਿਟੀ ਰੀਜ਼ਨਸ ਨੂੰ ਦੇਖਦੇ ਹੋਏ ਤਕਰੀਬਨ ਸਾਰੇ ਹੀ ਖੁੱਲੇ ਰਹਿਣਗੇ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਇਸ 'ਚ ਕੋਈ ਪਾਬੰਦੀ ਨਹੀਂ, ਕੋਈ ਵੀ ਆ ਸਕਦਾ ਹੈ, ਸਾਰੇ ਰਾਸਤੇ ਖੁੱਲੇ ਰਹਿਣਗੇ, ਚਾਰ ਦੀਵਾਰੀ ਹੋਈ ਵੀ ਹੈ ਔਰ ਸਾਰੇ ਸਿਕਿਉਰਿਟੀ ਦੇ ਪ੍ਰਬੰਧ ਰਹਿਣਗੇ।
ਚੇਅਰ ਵਗੈਰਾ ਵੀ ਗੱਦੇ ਦੋਨੋਂ ਚੀਜ਼ਾਂ?
ਚੇਅਰਸ ਵੀ ਦੇਖੋ, ਕੁਝ ਜਿਹੜੇ ਲੋਕ ਨੀਚੇ ਬਜ਼ੁਰਗ ਜਾਂ ਹੋਰ ਨਹੀਂ ਬੈਠ ਸਕਦੇ, ਉਹਨਾਂ ਵਾਸਤੇ ਪ੍ਰਾਵਧਾਨ ਕਰਾਂਗੇ।
ਹੈ ਔਰ ਉਸ ਦੇ ਸੂਤਰਧਾਰ ਮੇਰੇ ਛੋਟੇ ਭਰਾ ਦਰਸ਼ਨ ਗਰਗ ਜੀ, ਜਿਹੜੇ ਐਮਡੀ ਨੇ ਪੀਆਰਸੀ ਦੇ, ਸੂਤਰਧਾਰ ਸੀ।
ਸਾਰਾ ਸ਼ਹਿਰ ਹੈ।
ਸੂਤਰਧਾਰ ਕਹਿਣ ਦਾ ਮਤਲਬ ਹੈ ਕਿ ਉਪਰਾਲਾ ਇਹਨਾਂ ਨੇ ਕੀਤਾ ਹੈ ਔਰ ਸਾਰਾ ਸ਼ਹਿਰ, ਕਿਉਂਕਿ ਬੜੇ ਪੁਰਾਣੇ ਅਸੀਂ ਸਾਰੇ ਦੋਸਤ ਹੈ, ਸ਼ਹਿਰ ਦੇ ਵਿੱਚ ਇਹਨਾਂ ਦੇ ਬਹੁਤ ਪੁਰਾਣੇ ਲਿੰਕ ਨੇ। ਅੱਜ ਅਸੀਂ ਜਿਹੜੇ ਇੱਥੇ ਇਕੱਠੇ ਹੋਏ ਹਾਂ, ਕੋਈ ਇਸ ਗੱਲ ਵਾਸਤੇ ਇਕੱਠੇ ਹੋਏ ਹਾਂ ਕਿ ਅਸੀਂ ਸਮੁੱਚੇ ਸ਼ਹਿਰ ਨੂੰ ਸਾਰੇ ਰਲ ਕੇ ਸੱਦਾ ਦੇ ਰਹੇ ਹਾਂ। ਮੈਂ ਬਤੌਰ ਐਮਐਲਏ ਬਠਿੰਡਾ ਸਿਟੀ, ਰੂਪ ਜੀ ਬੈਠੇ ਆ, ਬੀਜੇਪੀ ਵੱਲੋਂ ਰਾਜਨ ਜੀ ਆਏ ਨੇ, ਇਹ ਕਾਂਗਰਸ ਦੇ ਮੁਖੀ ਨੇ। ਅਸੀਂ ਸਮੁੱਚੇ ਸ਼ਹਿਰ ਨੂੰ ਤੇ ਜਿੱਥੇ ਜਿੱਥੇ ਸਾਡੀ ਆਵਾਜ਼ ਜਾਂਦੀ ਹੈ, ਸਭ ਨੂੰ ਸੱਦਾ ਦਿੰਦੇ ਹਾਂ ਕਿ ਇਸ ਰਾਮ ਕਥਾ ਦੇ ਵਿੱਚ ਪਹੁੰਚ ਕੇ, ਜਿਹੜੀ ਪਹਿਲੀ ਵਾਰ ਐਡੀ ਵੱਡੀ ਸ਼ਖਸੀਅਤ ਹਰਿਦੁਆਰ ਦੇ ਤੋਂ, ਅਯੁੱਧਿਆ ਤੋਂ ਆ ਰਹੇ ਨੇ, ਸੰਤ ਮਹਾਤਮਾ, ਉਹਨਾਂ ਦੀ ਜਿਹੜੀ ਕਥਾ ਹੈ, ਉਹ ਸੁਣ ਕੇ ਜਿੱਥੇ ਲੋਕਾਂ ਦੇ ਮਨ ਨੂੰ ਸਕੂਨ ਮਿਲੇਗਾ ਔਰ ਬਹੁਤ ਸਾਰੀ ਅਜਿਹੇ ਰਾਹ ਦਿਸਣਗੇ ਜਿਹਦੇ ਤੋਂ ਲੋਕ ਆਪਦੀ ਜ਼ਿੰਦਗੀ ਨੂੰ ਸੇਧ ਲੈ ਸਕਣਗੇ।
ਅਯੋਧਿਆ।
ਅਸੀਂ ਸਾਰੇ ਬੈਠੇ ਹਾਂ, ਅਸੀਂ ਚਾਹੁੰਦੇ ਹਾਂ ਕਿ ਸਮੁੱਚਾ ਭਾਈਚਾਰਾ ਉਹ ਇਕੱਠਾ ਹੋਵੇ ਔਰ ਪਰਮਾਤਮਾ ਦਾ ਨਾਮ ਲਵੇ। ਅੱਜ ਜਿਹੜਾ ਲੋੜ ਹੈ ਕਿ ਧਰਮ ਕਰਮ ਦੇ ਵਿੱਚ ਜਾ ਕੇ ਲੋਕਾਂ ਨੂੰ ਇਸ ਪਾਸੇ ਵੱਲ ਪ੍ਰੇਰਿਤ ਕਰਨ ਦੀ, ਮੈਂ ਧੰਨਵਾਦੀ ਹਾਂ ਇਹ ਚੈਰੀਟੇਬਲ ਟਰਸਟ ਦੇ ਸਾਰੇ ਹੀ ਮੈਂਬਰ ਸਾਹਿਬਾਨ ਦਾ, ਰਾਜਨ ਜੀ ਦਾ, ਸਰੂਪ ਜੀ ਦਾ, ਜਿੰਨੇ ਵੀ ਸਾਰੇ ਇੱਥੇ ਸਾਥੀ ਆਏ ਹੈ, ਜਿਹੜੇ ਸਹਿਯੋਗ ਦੇ ਰਹੇ ਹੈ। ਅਸੀਂ ਆਸ ਕਰਦੇ ਹਾਂ ਕਿ ਅਜਿਹੀਆਂ ਜਿਹੜੇ ਫੰਕਸ਼ਨ ਨੇ, ਅਜਿਹੀ ਸੰਤਾਂ ਮਹਾਤਮਾ ਦੁਆਰਾ ਬਠਿੰਡੇ ਸ਼ਹਿਰ ਨੂੰ ਪਵਿੱਤਰ ਕਰਨ ਦੇ ਲਈ ਆਉਣ ਵਾਲੇ ਸਮੇਂ 'ਚ ਉਪਰਾਲੇ ਕੀਤੇ ਜਾਣਗੇ ਔਰ ਇਹਦਾ ਬਹੁਤ ਵੱਡਾ ਫਾਇਦਾ ਲੋਕਾਂ ਨੂੰ, ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨਾ।
ਤੁਸੀਂ ਦੋ ਸ਼ਬਦ ਮਾਈਕ ਨੇੜੇ।